ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, I hope ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਵੀਡੀਓ ਵਲੋਗ ਲੱਗੇ ਹਾਂ ਪਾਉਣ ਆਪਾਂ ਘਰ ਦੇ ਉੱਤੇ ਕਿ ਕਿੰਨਾ ਖਰਚਾ ਆ ਜਾਂਦਾ ਇੱਥੇ ਯੂਰਪ ਦੇ ਵਿੱਚ ਘਰ ਰਹਿੰਦੇ ਆ ਨਾ, ਤੇ ਆਪਣਾ ਆਪਣਾ ਕਿੰਨਾ ਖਰਚਾ ਆ ਜਾਂਦਾ ਤੇ ਕੰਮ ਕੁੰਮ ਦਾ ਕਿੱਦਾਂ, ਤੇ ਆਪਾਂ ਤੁਹਾਡੇ ਨਾਲ ਸਾਰੀ ਗੱਲ ਕਰਾਂਗੇ ਸਾਂਝੀ। ਵੀਡੀਓ ਵੇਖਿਓ ਜ਼ਰੂਰ ਐਂਡ ਤੱਕ। ਤੇ ਆਪਾਂ ਪਹਿਲੀ ਗੱਲ ਕਰਦੇ ਹਾਂ ਘਰ ਦੇ ਉੱਤੇ ਕਿ ਕਿੰਨਾ ਖਰਚਾ ਆ ਜਾਂਦਾ ਤੇ ਆਪਣਾ ਕਿੰਨਾ ਖਰਚਾ ਆ ਜਾਂਦਾ। ਇੱਥੇ ਮਿੱਤਰੋ ਘਰ ਦਾ ਆਪਣਾ ਖਰਚਾ ਆ ਜਾਂਦਾ ਆ ਕੋਈ 100 ਯੂਰੋ, 130 ਯੂਰੋ, ਕੋਈ 150 ਯੂਰੋ ਵੀ ਲਈ ਜਾਂਦਾ ਆ। ਉਹ ਡਿਪੈਂਡ ਕਰਦਾ ਘਰ ਦੇ ਉੱਤੇ ਕਿ ਘਰ ਮਤਲਬ ਕਿ ਆਪਾਂ ਕਿੰਨੇ ਜਾਣੇ ਰਹਿੰਦੇ ਹਾਂ, ਆਪਾਂ ਸ਼ੇਅਰ ਕਰ ਲੈਂਦੇ। ਜੇ ਵਾਹਵਾ ਜਾਣੇ ਆਪਾਂ ਜਿੱਦਾਂ ਲਾ ਲਓ ਘਰ ਦੇ ਵਿੱਚ ਆਪਾਂ 13 10 ਤੋਂ ਵੱਧ ਬੰਦੇ ਰਹਿੰਦੇ ਹਾਂ, ਤੇ ਉਹ ਫਿਰ ਆਪਣਾ ਜਿਹੜਾ ਮਾਲਕ ਹੁੰਦਾ ਥੋੜ੍ਹੇ ਬਹੁਤੇ ਘੱਟ ਕਰ ਲੈਂਦਾ, ਬੰਦੇ ਬੰਦੇ ਤੋਂ ਪੈਸੇ ਘੱਟ ਕਰ ਲੈਂਦਾ ਆ। ਅਤੇ ਜੇ ਆਪਾਂ ਥੋੜ੍ਹੇ ਬੰਦੇ ਰਹਿੰਦੇ ਹਾਂ, ਫਿਰ ਉਹਨੇ ਜਿੱਦਾਂ 130 ਰੁਪਈਏ ਆਲਮੋਸਟ ਤਾਂ ਇੱਥੇ 130 ਰੁਪਈਏ ਮਤਲਬ ਕਿ ਲੈਂਦੇ ਆ ਯੂਰਪ ਦੇ ਵਿੱਚ, ਸਪੇਨ ਦੇ ਵਿੱਚ 130 ਰੁਪਈਏ, 150 ਰੁਪਈਏ ਇੰਨਾ ਕੁ ਚੱਲਦਾ ਪਿਆ ਆ। ਅਤੇ ਉੱਦਾਂ ਜੇ ਆਪਾਂ ਗੱਲ ਕਰੀਏ ਕਿ ਵੱਡੇ ਸ਼ਹਿਰਾਂ ਜਿੱਦਾਂ ਬਾਰਸਲੋਨਾ ਦੇ ਵਿੱਚ ਹੋ ਗਿਆ, ਉੱਥੇ 350 ਰੁਪਈਆ ਖਰਚਾ ਆ ਜਾਂਦਾ ਆ ਰੂਮ ਦੇ ਉੱਤੇ। ਅਤੇ ਆਪਣਾ ਖਰਚਾ ਜਿਹੜਾ ਤੁਹਾਨੂੰ ਦੱਸੀਏ, ਆਪਣਾ ਖਰਚਾ ਤੁਹਾਡਾ ਲਾ ਲਓ ਕੋਈ ਖਾਣ ਪੀਣ ਦਾ, ਉਹ ਆਪਣੇ ਡਿਪੈਂਡ ਕਰਦਾ ਸੀ। ਕਈ ਕੋਈ ਮੀਟ ਦੇ ਸ਼ੌਕੀਨ ਹੁੰਦੇ ਆ, ਕੋਈ ਨੋ ਹੈ ਨਾ, ਅਤੇ ਕੋਈ ਪੰਜਾਬੀ ਦਾਰੂ ਦੇ ਵੀ ਸ਼ੌਕੀਨ ਹੁੰਦੇ ਨੇ। ਆਪਣਾ ਖਰਚਾ ਕੋਈ ਆ ਹੀ ਜਾਂਦਾ ਆਲਮੋਸਟ ਲਾ ਲਓ ਜੇ ਤੁਸੀਂ ਦਾਰੂ ਦੂਰੂ 60-70 ਰੁਪਈਏ ਆ ਹੀ ਜਾਂਦਾ, ਇੰਨਾ ਖਰਚਾ ਆ ਜਾਂਦਾ ਵਾ, ਚੰਗਾ ਵਧੀਆ ਨਿਕਲ ਜਾਂਦਾ, ਗੁਜ਼ਾਰਾ ਹੋ ਜਾਂਦਾ 50-60 ਰੁਪਈਏ ਦੇ ਵਿੱਚ ਵਿੱਚ। ਅਤੇ ਉੱਦਾਂ ਜੇ ਗੱਲ ਕਰੀਏ ਇੱਥੇ ਕੰਮ ਕੁੰਮ ਬਾਰੇ, ਕੰਮ ਦਾ ਇੱਥੇ ਬਹੁਤ ਮੰਦਾ ਹੋਇਆ ਪਿਆ ਆ। ਅੱਵਲ ਤਾਂ ਇੱਥੇ ਘਰ ਦੀ ਗੱਲ ਕਰਾਂ, ਘਰ ਮਿਲਦਾ ਹੀ ਨਹੀਂ ਪਿਆ ਇਸ ਟਾਈਮ ਦੇ ਵਿੱਚ, ਕਿ ਜਿੰਨਾ ਬੰਦਾ ਇੱਥੇ ਆ ਚੁੱਕਿਆ ਸਪੇਨ ਦੇ ਵਿੱਚ, ਇੱਥੇ ਘਰ ਹੀ ਨਹੀਂ ਮਤਲਬ ਕਿ ਰੂਮ ਹੀ ਨਹੀਂ ਮਿਲਦੇ ਪਏ ਇੱਥੇ ਰਹਿਣ ਨੂੰ, ਅਤੇ ਬਹੁਤ ਔਖਾ ਹੋਇਆ ਪਿਆ ਆ। ਆਪਣੇ ਕਈ ਪੰਜਾਬੀ ਭਰਾ ਗੁਰਦੁਆਰਿਆਂ ਦੇ ਵਿੱਚ ਰਹਿਣ ਡੇ 17-18 ਮੁੰਡੇ। ਆਹੀ ਪਿੱਛੇ ਜਿਹੇ ਆਹ ਕੱਲ੍ਹ ਪਰਸੋਂ ਦੀ ਗੱਲ ਆ, ਮੈਂ ਕਿਸੇ ਮੁੰਡੇ ਕੋਲ ਸੁਣਿਆ ਸੀਗਾ ਕਿ ਗੁਰਦੁਆਰੇ ਦੇ ਵਿੱਚ ਰਹਿਣ ਡੇ ਮੁੰਡੇ 17 18 18 ਮੁੰਡੇ ਰਹਿਣ ਡੇ ਗੁਰਦੁਆਰਿਆਂ ਦੇ ਵਿੱਚ, ਅਤੇ ਇੰਨੇ ਬੰਦੇ ਆਈ ਜਾਂਦੇ ਆ। ਅਤੇ ਮੈਂ ਉਹ ਸਾਰਿਆਂ ਮੁੰਡਿਆਂ, ਮੈਂ ਆਪਣੇ ਵੀਰ ਜਿਹੜੇ ਆਉਂਦੇ ਆ ਉਹਨਾਂ ਨੂੰ ਮੈਂ ਇਹ ਗੱਲ ਕਹਾਂ ਕਿ ਆ ਕੇ ਆਪਣਾ ਕੋਈ ਨਾ ਕੋਈ ਇੱਥੇ ਬੰਦਾ ਰੱਖੋ ਜ਼ਰੂਰ ਸਪੇਨ ਦੇ ਵਿੱਚ, ਕਿ ਸਾਰੇ ਜਿਹੜੇ ਵੀਰ ਆਉਂਦੇ ਆ ਇੱਥੇ ਕੋਈ ਨਾ ਕੋਈ ਉਹਦਾ ਕੋਈ ਹੁੰਦਾ ਰਿਸ਼ਤੇਦਾਰ ਜਾਂ ਰਿਸ਼ਤੇਦਾਰਾਂ ਦੇ ਲਾਗੋਂ ਕੋਈ ਗਿਆ ਹੋਵੇ ਸਪੇਨ ਦੇ ਵਿੱਚ ਆਇਆ ਹੋਵੇ, ਕੋਈ ਨਾ ਕੋਈ ਇੱਥੇ ਹੁੰਦਾ ਹੀ ਆ। ਅਤੇ ਮੇਰਾ ਵੀਰ ਇੰਨਾ ਕੁ ਜ਼ਰੂਰ ਧਿਆਨ ਰੱਖਿਓ ਕਿ ਆਪਾਂ ਹੈ ਨਾ ਕੋਈ ਨਾ ਕਿਸੇ ਨੂੰ ਕਹੀਏ, ਉਹ ਹੈ ਤੁਹਾਡੀ ਕੋਈ ਮਦਦ ਕਰ ਦੇਗਾ ਅਤੇ ਉਹ ਵਧੀਆ ਤੁਹਾਨੂੰ ਘਰ ਦਵਾ ਦੇਗਾ, ਤੁਹਾਨੂੰ ਕੰਮ 'ਤੇ ਲਵਾ ਦੇਗਾ ਅਤੇ ਤੁਹਾਡੀ ਹੈ ਨਾ ਪਦੂਨਾਮੈਂਟ ਕਰਾ ਦੇਗਾ। ਪਦੂਨਾਮੈਂਟ ਹੁੰਦਾ ਪੇਪਰ ਇੱਧਰ ਦੇ ਲੋਕ ਜਿਹਨੂੰ ਆਪਾਂ ਕਹਿ ਦਿੰਦੇ ਪੇਪਰ ਲੋਕ ਕਰਾ ਲਏ ਬਾਹਰ ਦੇ ਵਿੱਚ ਜਾ ਕੇ, ਅਤੇ ਉਹ ਉਹਨੂੰ ਪਦੂਨਾਮੈਂਟ ਕਹਿੰਦੇ ਆ। ਬਾਕੀ ਰਹੀ ਗੱਲ ਇੱਥੇ ਕੰਮ ਦੀ, ਕੰਮ ਦੇ ਹਾਲਾਤ ਬਹੁਤ ਮੰਦੇ ਆ ਅਤੇ ਇੱਥੇ ਬੰਦਾ ਬਹੁਤ ਆ ਚੁੱਕਿਆ ਆ। ਜੇ ਘਰ ਘਰ ਨਹੀਂ ਮਿਲਦਾ ਪਿਆ ਤਾਂ ਕੰਮ ਕਿੱਥੋਂ ਮਿਲ ਜਾਣਾ ਆ। ਅਤੇ ਬੜੇ ਪੰਜਾਬੀ ਭਰਾ ਆਪਣੇ ਆ ਚੁੱਕੇ ਆ ਇੱਥੇ, ਪੰਜਾਬੀ ਵੀ ਆ, ਕੋਈ ਹੋਰ ਵੀ ਆ, ਬਹੁਤ ਸਟੇਟਾਂ ਜਿੱਦਾਂ ਇੰਗਲੈਂਡ ਤੋਂ ਬੜੇ ਮੁੰਡੇ ਆਏ ਆ ਇੱਥੇ ਪੇਪਰ ਲੋ ਕਰਾਉਣ, ਕਿਉਂਕਿ 2 ਸਾਲ ਕਰਤਾ ਸਪੇਨ ਦੇ ਵਿੱਚ, ਜਿੱਦਾਂ ਦਾ 2 ਸਾਲ ਕੀਤਾ ਹੋਇਆ ਤਾਂ ਬੜਾ ਰਸ਼ ਪੈ ਚੁੱਕਿਆ ਸਪੇਨ ਦੇ ਵਿੱਚ, ਅਤੇ ਇੱਥੇ ਕੰਮ ਦਾ ਬਹੁਤ ਹਾਲਾਤ ਮਾੜੇ ਹੋ ਚੁੱਕੇ ਆ। ਅਤੇ ਇੱਥੇ ਉੱਦਾਂ ਵੀ ਕੰਮ ਸੀਜ਼ਨ ਆ ਉੱਤੇ ਚੱਲਦੇ, ਕਿਉਂਕਿ ਉੱਦਾਂ ਜਿਹੜੇ ਦੋ ਨੰਬਰੀ ਬੰਦੇ ਉਹ ਤਾਂ ਕੰਮ ਕਰ ਨਹੀਂ ਸਕਦੇ, ਕਿਉਂਕਿ ਇੱਥੇ ਅਲਾਓ ਨਹੀਂ ਹੈਗਾ ਉਹਨਾਂ ਨੂੰ ਕੰਮ ਕਰਨਾ। ਅਤੇ ਆਪਣੇ ਕਈ ਪੰਜਾਬੀ ਭਰਾ ਕਰੀ ਜਾਂਦੇ ਆ, ਚੋਰੀ ਛਿਪੇ ਕਰਨਾ ਪੈਂਦਾ, ਕਿਉਂਕਿ ਗੁਜ਼ਾਰਾ ਵੀ ਤਾਂ ਕਰਨਾ ਆਪਣਾ ਕੋਈ ਨਾ ਕੋਈ, ਅਤੇ ਉਹ <clears throat> ਕਰਨਾ ਫਿਰ ਗੁਜ਼ਾਰਾ ਕਰੀ ਜਾਂਦੇ ਆ ਇੱਦਾਂ ਕਿਤੇ ਨਾ ਕਿਤੇ ਕੰਮ ਦਿਹਾੜੀ ਦਿਹੂੜੀ ਲਾ ਕੇ।
ਸੋ ਬਾਕੀ ਗੱਲ ਰਹੀ ਇੱਥੇ ਕੰਮ, ਰੈਗੂਲਰ ਕੰਮ ਨਹੀਂ ਕਰ ਸਕਦੇ ਆਪਾਂ, ਜਾਂ ਮਿਲਦਾ ਵੀ ਨਹੀਂ ਰੈਗੂਲਰ ਕੰਮ, ਸੀਜ਼ਨ ਦੇ ਹਿਸਾਬ ਨਾਲ ਮਿਲਦਾ ਕਿ ਕਿੰਨਾ ਸੀਜ਼ਨ ਚੱਲਿਆ। ਜਿੱਦਾਂ ਮਾਲਟਾ ਕਹਿ ਦਿੰਦੇ ਆਪਾਂ ਸੰਤਰੇ ਨੂੰ ਮਾਲਟੇ ਦਾ ਸੀਜ਼ਨ, ਮੂੰਜੀ ਦਾ ਸੀਜ਼ਨ ਲਾ ਲਓ, ਇੱਥੇ ਝੋਨੇ ਨੂੰ ਕਹਿੰਦੇ ਮੂੰਜੀ, ਮੂੰਜੀ ਦਾ ਸੀਜ਼ਨ ਲਾ ਲਿਆ। ਇੱਥੇ ਆਹੀ ਦੋ ਤਿੰਨ ਸੀਜ਼ਨ, ਚੈਰੀ ਹੋ ਗਿਆ, ਅੰਗੂਰ ਤੋੜ ਲਏ, ਅਤੇ ਇੱਦਾਂ ਦੇ ਸੀਜ਼ਨ ਚੱਲੀ ਜਾਂਦੇ ਆ। ਉਹ ਵੇਖੋ ਡਿਪੈਂਡ ਕਰਦਾ ਵਾ ਕਿ ਹਾਂ ਕਿੰਨਾ ਚਿਰ ਸੀਜ਼ਨ ਚੱਲਦਾ ਵਾ। ਕਈ ਇੱਥੇ ਖਰਾਬ ਵੀ ਹੋ ਜਾਂਦਾ ਮੌਸਮ, ਕਈ ਵਾਰੀ ਮੀਂਹ ਪੈ ਜਾਂਦਾ ਵਾ, ਹਨੇਰੀ ਹਨੂਰੀ ਖਰਾਬ ਹੋ ਜਾਂਦੇ, ਮੌਸਮ ਦੇ ਉੱਤੇ ਡਿਪੈਂਡ ਕਰਦਾ ਇੱਥੇ। ਬਾਕੀ ਰਹੀ ਗੱਲ ਆਪਾਂ ਕਰੀਏ ਇੱਥੇ ਕੀ ਕਹਿੰਦੇ ਆ ਕਿੰਨੀ ਖਰਚਾ ਖੁਰਚਾ ਆਪਣਾ ਹੀ ਨਿਕਲਦਾ, ਖਰਚਾ ਖੁਰਚਾ ਇੰਨਾ ਬਚਦਾ ਤਾਂ ਨਹੀਂ ਹੈਗਾ, ਪਰ ਇਹ ਕਿ ਇੱਥੇ ਆਪਾਂ ਗੁਜ਼ਾਰਾ ਹੋ ਜਾਂਦਾ। 2 ਸਾਲ ਤੱਕ ਤੁਹਾਨੂੰ ਆਪਣਾ ਗੁਜ਼ਾਰਾ ਕਰਨਾ ਪੈਣਾ ਵਾ। ਫਿਰ ਉਹ ਤੋਂ ਬਾਅਦ ਜਦੋਂ ਤੁਹਾਨੂੰ ਰੈਜ਼ੀਡੈਂਸੀ ਇੱਧਰ ਦੀ ਮਿਲ ਗਈ, ਫਿਰ ਤੁਸੀਂ ਕਿਤੇ ਨਾ ਕਿਤੇ 12 ਮਹੀਨੇ ਤੁਹਾਡਾ, 12 ਮਹੀਨੇ ਤੁਹਾਡਾ ਆਲ ਤੱਕ ਜਿੱਥੇ ਮਰਜ਼ੀ ਤੁਸੀਂ ਆਲ ਤੱਕ ਕਰਾ ਸਕਦੇ ਜੇ। ਅਤੇ ਜਿੰਨੀ ਕੁ ਮੇਰੇ ਕੋਲ ਨੌਲੇਜ ਹੈਗੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਹੈ। ਤੇ ਕੰਮਾਂ ਕੁੰਮਾਂ ਦਾ ਬਹੁਤ ਮੇਰਾ ਵੀ ਔਖਾ ਆ। ਅਤੇ ਮੇਰਾ ਵੀਰ ਜਿਹਨੇ ਆਉਣਾ ਆ, ਜਾਣਕਾਰੀ ਜਿੰਨੀ ਕੁ ਸਾਨੂੰ ਆਉਂਦੀ ਆ ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਅਤੇ ਮੇਰਾ ਵੀਰ ਇੱਕ ਵਾਰੀ ਵੀਡੀਓ ਨੂੰ ਵੇਖਿਓ ਜ਼ਰੂਰ, ਸੁਣਿਓ ਜ਼ਰੂਰ। ਮੇਰਾ ਇਹ ਬਣਾਉਣ ਦਾ ਮਕਸਦ ਇਹ ਹੈ ਕਿ ਤੁਸੀਂ ਵੀਡੀਓ ਵੇਖੋ, ਤੁਹਾਨੂੰ ਪਤਾ ਲੱਗੇ ਸਪੇਨ ਦੇ ਵਿੱਚ ਹਾਲਾਤ ਕੀ ਚੱਲਦੇ ਪਏ ਆ, ਕਿਉਂਕਿ ਕਈ ਵਾਰੀ ਆਪਾਂ ਅਚਾਨਕ ਹੀ ਆ ਜਾਂਦੇ ਹਾਂ ਅਤੇ ਅਸੀਂ ਫਿਰ ਆ ਕੇ ਪਛਤਾਉਂਦੇ ਹਾਂ ਕਿ ਹਾਂ ਅਸੀਂ ਕਿਸੇ ਨੂੰ ਕਿਹਾ ਹੁੰਦਾ, ਕੋਈ ਆਪਾਂ ਕੋਈ ਲੱਭਿਆ ਹੁੰਦਾ ਬੰਦਾ, ਕੋਈ ਇੱਧਰ ਦਾ ਕੋਈ ਸੱਜਣ ਮਿੱਤਰ ਲੱਭਿਆ ਹੁੰਦਾ ਅਤੇ ਫਿਰ ਗੱਲ ਥੋੜ੍ਹੀ ਹੋਰ ਹੁੰਦੀ, ਸ਼ਾਇਦ ਆਪਾਂ ਨਾ ਆਉਣਾ, ਮੁਸੀਬਤਾਂ 'ਚ ਨਾ ਆਉਂਦੇ। ਮੁਸੀਬਤਾਂ ਚਲੋ ਆਉਂਦੀਆਂ ਰਹਿੰਦੀਆਂ ਮਰਦਾਂ 'ਤੇ, ਪਰ ਇਹ ਕੀ ਗੱਲ ਇਹ ਕਿ ਥੋੜ੍ਹਾ ਬਹੁਤਾ ਆਪਣੇ ਕਈ ਵਾਰੀ ਅਸੀਂ ਆਪ ਹੀ ਪਾ ਲੈਂਦੇ ਹਾਂ। ਅਤੇ ਅੱਜ ਕੱਲ੍ਹ ਸਾਰੀ ਦੁਨੀਆ ਆਪਣੀ ਵੀਰ ਭਰਾ ਸਾਰੇ ਪੜ੍ਹੇ ਲਿਖੇ ਆਉਣ ਡੇ ਆ। ਅਤੇ ਇੰਨਾ ਕੁ ਮੇਰਾ ਵੀਰ ਵੇਖਿਓ ਜ਼ਰੂਰ, ਅਤੇ ਆਪਣਾ ਜਿਹਨੇ ਸਪੇਨ 'ਚ ਆਉਣਾ ਵਾ ਅਤੇ ਆ ਕੋਈ ਸੱਜਣ ਮਿੱਤਰ ਰੱਖਿਓ ਜ਼ਰੂਰ ਇੱਥੇ ਆਪਣਾ। ਅਤੇ ਸੋ ਫਾਈਨਲੀ ਮੈਂ ਜਿੰਨੀ ਗੱਲ ਹੈਗੀ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਆ। ਜੇ ਵੀਡੀਓ ਲੱਗੀ ਤਾਂ ਲਾਈਕ ਕਰ ਦਿਓ ਮੇਰਾ ਵੀਰ, ਅਤੇ ਆਪਾਂ ਵੀ ਕੋਈ ਕੰਮਾਂ ਕੁੰਮਾਂ ਉੱਤੇ ਜੇ ਕੋਈ ਹੋਊਗੀ ਅਸੀਂ ਜ਼ਰੂਰ ਪਾਵਾਂਗੇ ਵੀਡੀਓ। ਅਤੇ ਧੰਨਵਾਦ ਸਾਰਿਆਂ ਦਾ, ਵੀਡੀਓ ਜ਼ਰੂਰ ਦੇਖਿਓ।